ਸੰਦੀਪ ਨੂੰ ਜਿਹੜਾ ਸੂਟ ਪਸੰਦ ਸੀ ਉਹ ਲੈਣ ਵਾਸਤੇ ਮੈਂ ਆਇਆ। ਹਾਂ, ਇਹੀ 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 ਇਹੀ। ਇਹਦੇ ਕਲਰ ਕੋਈ ਹੋਰ ਵੀ ਹੈਗਾ ਆ?
कलर और भी है इसमें, चार पांच कलर है।
ਦਿਖਾਓ ਇਹ, ਪਰ ਉਹਨੂੰ ਨਹੀਂ ਪਤਾ ਵੀ ਇਹ ਵਲੌਗ ਜਿਹੜਾ ਨਹੀਂ ਪਤਾ ਕਿੱਦਾਂ। ਇਹ ਵਾਲਾ ਵਲੌਗ ਆਊਗਾ ਦੋ ਤਿੰਨ ਦਿਨ ਹਟ ਕੇ, ਕਿਉਂਕਿ ਨਹੀਂ ਤੇ ਫਿਰ ਵਲੌਗ 'ਚ ਮੈਂ ਪਾਤਾ ਨਾ ਪਤਾ ਲੱਗ ਜਾਣਾ ਐਨੀਵਰਸਰੀ ਗਿਫਟ ਦਊਂਗਾ ਜਾਂ ਫਿਰ ਬਰਥਡੇ ਗਿਫਟ।
एक ये चार कलर
ਇੱਕ ਆਹ ਕਲਰ ਆਇਆ, ਇੱਕ ਆਹ ਸਹੀ ਹੈ। ਸੰਦੀਪ ਨੂੰ ਆਹ ਕਲਰ ਪਸੰਦ ਸੀ, ਆਹ ਵਾਲਾ
आ भी कलर
ਹਨਾ। ਸੇਮ ਆ, ਸੇਮ ਆ ਕਿ ਮੈਨੂੰ ਲੱਗਦਾ ਫਰਕ ਹੈ ਜਿੱਦਾਂ ਸੇਮ ਹੈ ਨਾ।
नहीं नहीं सेम है, ਚੈੱਕ ਕਰੋ ਇੱਕ ਵਾਰੀ ਫੋਟੋ ਜਿਹੜਾ ਤੁਹਾਨੂੰ ਦਿਖਾਇਆ।
ਹੂੰ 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 ਸਹੀ ਹੈ, ਸਹੀ।
ਤੇ ਇੱਕ ਡਿਜ਼ਾਈਨ ਇਹਦਾ ਕਰਕੇ ਆਹ ਵਾਲਾ ਵੀ ਮੰਗਵਾਇਆ,
ਉਹ ਧਿਆਨ ਨਾਲ, ਕੈਂਚੀ ਨਾ ਵੱਜੇ ਯਾਰ ਪੈਰ ਤੇ।
ਆਹ ਵਾਲਾ ਡਿਜ਼ਾਈਨ ਵੀ ਮੰਗਵਾਇਆ।
ਪਰ ਆਹ ਜ਼ਿਆਦਾ ਸੋਹਣਾ ਲੱਗਦਾ ਹਨਾ,
ਇਹ ਨਿਊ ਹੀ ਡਿਜ਼ਾਈਨ ਬਣਵਾਇਆ ਵੀ, ਮੈਂ ਕਿਹਾ ਤੁਹਾਨੂੰ ਤੇ ਵਧੀਆ ਚੀਜ਼ ਦੇਵਾਂਗੇ।
ਹਨਾ ਆਹ। ਹੂੰ।
ਇੱਕ ਇਹਦੇ ਕਲਰ ਆ ਹੈ,
ਨਹੀਂ ਆ ਨਹੀਂ ਆ ਨਹੀਂ ਆ ਨਹੀਂ।
एक ये कलर है, एक ये है, एक ये है।
ਲਓ ਜੀ,
ये सलवार है, ये कमीज है।
ਇਹ ਦੁਕਾਨ ਦਾ ਨਾਮ ਤੇ ਨੰਬਰ ਬੋਲ ਦਿਓ।
दुकान दुकान का नाम गुजरात
बाहर लिखा है ना इधर एड्रेस।
ਚਲੋ ਠੀਕ ਹੈ, ਗੁਜਰਾਤ ਕਲੈਕਸ਼ਨ, ਠੀਕ ਹੈ।
कलेक्शन, गुजरात कलेक्शन है। नंबर बाकी बायो में डाल दियो आप।
ਕੋਈ ਗੱਲ, ਨੰਬਰ ਮੈਂ ਉੱਤੇ ਲਿਖਿਆ ਬੋਰਡ ਤੇ ਬਾਹਰ। ਚਲੋ ਠੀਕ ਹੈ ਵੀ, ਜੇ ਇਹਦੇ ਨਾਲ ਦਾ ਕਹਿੰਦੇ ਸੂਟ ਲੈਣਾ ਤੁਸੀਂ ਲੈ ਸਕਦੇ ਆਪਣੇ ਸ਼ਹਿਰ ਬਟਾਲੇ ਤੋਂ, ਠੀਕ ਹੈ। ਫੋਨ ਫੋਨ ਚੁੱਕ ਲਿਆ ਮੁੜ ਕੇ।
ये देखो वैरायटी तो काफी आ गई है।
ਇਹ ਸਾਰੀ ਵੈਰਾਈਟੀ ਦਿਖਾਤੀ ਮੈਂ।
लिए नहीं
ਹਾਂ ਹਾਂ, ਸਾਰੇ ਦਿਖਾਏ, ਸਾਰੇ ਇਹ ਵਾਲੇ ਕਲਰ ਸਾਰੇ। ਆਹ ਕਲਰ ਇਹਨਾਂ ਬਾਹਰ ਲਾਇਆ ਸੀਗਾ, ਆਹ ਕਲਰ। ਮੈਂ ਜਿਹੜੀ ਦੁਕਾਨ ਤੇ ਪਹੁੰਚਿਆ ਤੁਹਾਨੂੰ ਲੋਕੇਸ਼ਨ ਦੱਸ ਦਿੰਦਾ ਮੈਂ। ਲੋਕੇਸ਼ਨ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਠੀਕ ਆ। ਆਹ ਸ਼ੇਰਾਂ ਵਾਲੇ ਦਰਵਾਜ਼ੇ ਨੂੰ ਰੋਡ ਜਾਂਦਾ ਸਿੱਧਾ, ਠੀਕ ਹੈ। ਉਹ ਸਾਹਮਣੇ ਇੱਧਰ ਸ਼ੇਰਾਂ ਵਾਲਾ ਦਰਵਾਜ਼ਾ, ਇੱਧਰ ਉਹ ਸਾਹਮਣੇ, ਠੀਕ ਹੈ। ਤੇ ਦੁਕਾਨ ਦਾ ਲੈ ਵੀ ਆਹ ਕੰਟੈਕਟ ਨੰਬਰ ਜੇ ਇਹਨਾਂ ਦੇ, ਫੋਨ ਚੁੱਕ ਲਿਓ, ਠੀਕ ਆ। ਉਹ ਕਿੰਨੇ ਚਿਰਾਂ ਬਾਅਦ ਵੇਖਿਆ ਟਾਂਗਾ। ਸੰਦੀਪ ਦਾ ਸੂਟ ਰੈਡੀ ਹੋ ਗਿਆ। ਆਹ ਦੁਪੱਟੇ ਉੱਤੇ ਨਾ ਮੈਂ ਆਹ ਲੈਸ ਜੀ ਲਵਾਈ ਸੂਟ ਦੀ, ਠੀਕ ਹੈ। ਤੇ ਆਹ ਸੂਟ ਦੇ ਹੀ ਸੂਟ ਵਾਲੇ ਕੱਪੜੇ ਦੇ ਲਟਕਣ ਬਣਵਾਏ ਆ। ਯਾਰ ਲਟਕਣ ਨਾ ਸਹੀ ਨਹੀਂ ਬਣਿਆ ਵੇ, ਆਹ ਚੀਜ਼ ਬਾਹਰ ਹੁੰਦੀ ਨਾ, ਆਹ ਚੀਜ਼ ਗਲਤ ਬਣੀ ਯਾਰ। ਚਲੋ ਕੋਈ ਨਹੀਂ, ਮੈਂ ਦੀਦੀ ਨੂੰ ਉਲਾਂਭਾ ਦੇਵਾਂਗਾ, ਇਹ ਚੀਜ਼ ਸਹੀ ਨਹੀਂ ਬਣੀ, ਬਾਕੀ ਸੋਹਣਾ ਹੈ। ਇਹ ਸੰਦੀਪ ਦਾ ਆ ਗਿਆ ਬਰਥਡੇ ਗਿਫਟ। ਡਿੱਗੀ 'ਚ ਰੱਖ ਲਿਆ ਵਾ ਸੂਟ, ਮੈਂ ਕਿਹਾ ਇਹਨੂੰ ਪਤਾ ਨਾ ਲੱਗ ਜੇ ਕਿਤੇ ਸੰਦੀਪ ਨੂੰ। ਹੁਣ ਚੱਲੀਏ ਘਰੇ, ਕਿਉਂਕਿ ਘਰ ਦੇ ਲਾਗੇ ਪਹੁੰਚ ਗਏ। ਟਾਵਲ ਦੇਣ ਚੱਲੇ ਹੁਣ ਸਲੂਨ ਤੇ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸੰਦੀਪ ਦਾ ਅੱਜ ਹੈਗਾ ਬਰਥਡੇ, ਮੇਰੇ ਵੱਲੋਂ ਸੰਦੀਪ ਨੂੰ ਮੁਬਾਰਕਾਂ ਬਹੁਤ ਬਹੁਤ। ਤੇ ਮੈਂ ਤੇ ਜਸਵੀਰ ਦਾ ਪਹਿਲਾਂ ਸਲੂਨ ਖੋਲ੍ਹਣ ਗਿਆ ਆ, ਉਸ ਤੋਂ ਬਾਅਦ ਜਿਹੜਾ ਤੁਹਾਨੂੰ ਦੱਸਿਆ ਸੂਟ ਸੂਟ ਲੈਣ ਗਿਆ, ਉਸ ਤੋਂ ਬਾਅਦ ਹੁਣ ਟਾਵਲ ਛੱਡਣ ਚੱਲਿਆ। ਮੈਂ ਲੈ ਆਇਆ ਡੱਬਾ, ਐਨੀਵਰਸਰੀ ਦਾ ਸੁੱਖਿਆ ਸੀ, ਮੈਂ ਚੜਾ ਦਿੰਦੇ ਆ। ਆ ਲਓ ਚੱਕੋ। ਰੱਜਾ ਚੇਤਾ ਨੀ ਤੁਹਾਨੂੰ? ਹਾਂ,
ਜੋ ਤੇਰੀ ਜਠਾਣੀ ਸੀ ਤੇ ਇਹ ਦੱਸਿਆ ਨੀ?
ਮੈਨੂੰ ਪਤਾ ਹੀ ਨਹੀਂ।
ਉਹ ਵੀ ਤੇ ਇੱਕ ਚੀਜ਼ ਹੋਰ ਦਾ ਚੇਤਾ ਨਹੀਂ ਆ, ਅੱਜ ਬਰਥਡੇ ਆ।
ਕਿਹਦਾ?
ਪਤਾ ਨਹੀਂ ਯਾਰ ਕਿਹਦਾ ਬਰਥਡੇ ਅੱਜ।
ਸੰਦੀਪ, ਵਧਾਈਆਂ ਹੋਣ।
ਤੁਹਾਨੂੰ
ਦਾ ਅਮਰੂਦ ਖਾ ਲਾ ਵੇ ਤੁਸੀਂ।
ਹਾਂਜੀ, ਪਤਾ ਨਹੀਂ ਡੈਡੀ ਤੁਹਾਨੂੰ? ਮੈਨੂੰ ਪਹਿਲਾਂ ਚੇਤਾ ਭੁੱਲ ਗਿਆ ਤੇ ਮੈਨੂੰ ਸਵੇਰੇ ਚੇਤਾ ਆਇਆ, ਮੈਂ ਕਿਹਾ ਵਧਾਈ ਦੇਵਾਂ।
ਹੈ ਤਾਂ ਸੱਚੀ ਗੱਲ, ਮਿੱਠੇ ਨਹੀਂ ਯਾਰ, ਪੈਂਦਾ ਆਪਣੇ ਆਪ ਪੱਕੇ।
ਹਨਾ, ਬਕ ਬਕੇ ਜਿਹੇ ਹੀ ਹੈ ਨਾ।
ਇਹ ਫਿਰ ਅਮਰੂਦ ਮੈਂ ਬੜੀ ਨਾ ਉਹਨੂੰ ਪਾਲਣ ਲਿਆ ਹੁਣ ਤਾਂ।
ਹਾਂ।
ਆਪਦੇ ਜੋ ਸੋ ਦਰ ਪ੍ਰਵਾਨ ਕਰਨ ਮੰਗਲ ਨੂੰ ਪੂਰਨ ਕਰਨ ਤੇ ਬਰਤਾਂ ਆਪਣੀ ਬਖਸ਼ਣ ਲੋਕਾਂ ਬਾਣੀ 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 ਕਾਮ ਕ੍ਰੋਧ ਮਕਾਰ ਤੁਮ ਸੋਹਾ ਕਰਨ ਤੇ ਪ੍ਰੇਮ ਪਿਆਰ ਥਵਾ ਬਹੂਤ ਕਰ ਅੰਬੇ ਕਾਲ।
ਗੁੰਦੀ ਟੌਰ ਵੇ ਤੂੰ ਇੱਧਰ ਵੇਖ।
ਉਹ ਤੇਰਾ ਭਲਾ ਜੇ, ਉਰੇ ਦਿਖਾ, ਤੇਰਾ ਭਲਾ ਜੇ, ਉਰੇ ਦਿਖਾ ਵੇ, ਉਰੇ ਦਿਖਾ, ਇੱਥੇ ਆ ਕੇ।
ਘੁੰਮਣ।
ਉਹ ਤੇਰਾ ਭਲਾ ਜੇ, ਇਹ ਬੜਾ ਟੋਰ ਹੈ। ਹੈਂ ਤੂੰ
ਓਏ, ਏਦਾਂ ਫੋਟੋ ਖਿਚਾਉਣ ਡਈ ਹੁਣ ਤੇ ਫਰੋਕ ਫੜ ਕੇ ਆਪਣੀ। ਆ ਗਈ ਪੁੱਤ, ਫੋਟੋ ਬੜੀ ਸੋਹਣੀ ਆ ਗਈ। ਹੂੰ। ਚੌਲ ਬਣੇ ਆ ਤੇ ਨਾਲ ਆਹ ਕਿਹੜੀ ਲੂਣ ਵਾਲੀਆਂ ਰੋਟੀਆਂ।
ਉਹ ਖਾਈਏ ਮੂੰਹ ਤੇ।
ਲੈ ਵੀ ਮੂੰਹ ਮਿੱਠਾ ਕਰ ਗਿਆ ਹੁਣ।
ਸੋਹਣਾ ਸੋਹਣਾ।
ਵੇਲਾ ਬਰਫ਼ ਚ ਰੱਖਦੇ ਹਾਰਡ ਜਿਹੇ ਹੋ ਗਏ ਨਾ, ਬਰਫ਼ ਚ ਰੱਖਿਆ ਨਾ ਉਹਨਾਂ ਨਾਲ ਉਹ ਹੁੰਦੇ। ਨਾਰਾਜ਼ ਹੋਈ ਆ ਹਰ ਕੋ ਨਾਰਾਜ਼ ਹੋਈ ਦਾਦਾ ਨਾਲ।
ਤੂੰ ਮੈਨੂੰ ਨਾਰਾਜ਼ ਹੋਈ ਹੈ? ਮੈਂ ਨਹੀਂ ਬੋਲਣਾ।
ਮੂੰਹ ਭਰਿਆ ਲੱਡੂ।
ਉਹ ਬੂਟ ਆ ਪੁਰਾਣੇ ਸੀ, ਇੱਥੇ ਰੱਖਾਂ। ਇਹਦੇ ਵਿੱਚ ਮੈਂ ਕਿਹਾ ਚੱਲ ਬਾਹਰ ਰੈੱਡ ਕਲਰ ਦੀ ਸ਼ਰਟ ਪਾ ਕੇ ਵੇਖਾਂ ਭਲਾ। ਉਹ ਪਾ ਕੇ ਵੇਖਣਾ ਭਲਾ ਕਿੱਦਾਂ ਜੱਚਦੀ ਆ। ਬਾਹਰੋਂ ਲੋ ਪੈਣ ਡਈ ਹੈ ਨਾ। ਹਾਂ, ਹੁਣ ਆਪਾਂ ਚੱਲੇ ਆ, ਸੰਦੀਪ ਵੀ ਰੈਡੀ ਹੋ ਗਈ ਆ ਤੇ ਸਲੂਨ ਚੱਲੇ ਆ। ਰੋਟੀ ਲੈ ਲਈ ਆਪਾਂ ਨਾਲ ਆਪਣੀ। ਮੰਮੀ ਨੂੰ ਵੀ ਕਰਦੇ ਕਾ ਤੁਹਾਨੂੰ ਖੜਿਆ ਨਹੀਂ ਹੋਈ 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 ਹੋਈ। ਮੰਮੀ ਕਹਾ ਜੋ
ਮੰਮਾ ਜੋ।
ਫਿਰ ਛੇਤੀ ਕਰ ਦੋ, ਟਾਈਮ ਨਹੀਂ ਆ। ਚਲੋ ਉਹਨਾਂ ਇੱਥੇ ਬਹਿ ਜਾਣਾ, ਫਿਰ ਤੈਨੂੰ ਦਿੱਕਤ ਆਉਣੀ, ਤੈਨੂੰ ਇੱਥੇ ਬਹਿ ਜਾ ਹੁਣ। ਚਲੋ ਚੱਲੀਏ। ਅੱਜ ਕਿਹਦਾ ਹੈਪੀ ਬਰਥਡੇ ਆ? ਆਹ ਹਰ ਗੁੰਡਾ। ਚਲੋ ਧਿਆਨ ਨਾਲ, ਧਿਆਨ। Thank you.
ਇਹਨਾਂ ਦੀਆਂ ਤਿਆਰੀਆਂ ਹੀ ਨਹੀਂ ਮੁੱਕਦੀਆਂ। ਇਹਨੂੰ ਤਾਂ ਜ਼ਿਆਦਾ ਹੀ ਚਾਅ ਚੜਿਆ ਹੁੰਦਾ ਨਾ ਬਲੂਨ ਫੁਲਾਉਣ ਦਾ। ਹਾਲੀ ਕਹਿੰਦੀ ਹੋਰ ਮੰਗਾਓ।
ਅਨਕਾ ਅਨਕਾ ਮੈਨੂੰ ਮੈਨੂੰ ਚਾਅ ਚੜਿਆ ਭਾਬੀ ਤੇਰੇ ਬਰਥਡੇ ਦਾ, ਬਲੂਨ ਫੁਲਾਉਣ ਦਾ।
ਹਾਂ, ਮੈਂ ਉਹ ਭਾਬੀ ਉਦਾਂ ਨੀ ਭਾਬੀ ਪਤਾ ਲੱਗਦਾ
ਸਾਨੂੰ ਪਤਾ ਚਾਅ ਕਿ ਨਹੀਂ ਵੀ। ਕੇਕ ਚੜ ਗਿਆ ਸਿਰ ਨੂੰ।
ਕੱਟਣਾ ਜੇ।
ਨਹੀਂ, ਕੱਲ ਦਾ ਨਹੀਂ ਚੜਿਆ, ਉਹ ਨਹੀਂ ਚੜ ਸਕਦਾ ਸਿਰ ਤੇਰੇ ਨੂੰ ਚੜ ਗਿਆ ਲੱਗਦਾ।
ਆ ਜਾ।
ਹੂੰ।
ਮੈਂ ਤਾਂ ਖਾਦਾ ਵੀ ਨਹੀਂ।
ਮੈਂ ਵੀ ਨਹੀਂ ਖਾਦਾ ਯਾਰ।
ਮੈਂ ਵੀ ਨਹੀਂ ਖਾਦਾ, ਮੈਂ ਮਾਸਾ ਮੂੰਹ ਨੂੰ ਵੀ ਨਹੀਂ ਟੇਸਟ ਲਾਇਆ ਸੀ।
ਇੰਨੇ ਬਸ ਇਹ ਤਿੰਨਾਂ ਨੇ ਖਾਦਾ, ਭਾਜੀ ਨੇ, ਰਾਏ ਨੇ ਤੇ ਕਾਹ ਨੇ।
ਲੈ ਤੁਸੀਂ ਕਹਿੰਦੇ ਉਹ ਵੇਖੋ ਇੱਕ ਰੋਜ਼ ਉਧਰ ਪਿਆ।
ਆਹੋ, ਇੱਕ ਆ ਪਿਆ ਇੱਕ।
ਓਹੋ, ਤਾਂ ਵੀ ਅੱਠ ਆ। ਉਹ ਇਹਨੂੰ ਫੜੋ ਯਾਰ ਲੈ।
ਭਾਬੀ ਅੱਜ ਰੋਜ਼ ਰੋਜ਼ ਹੋਣੇ ਵੇਖੀ, ਇੱਕ ਜਿਹੜੀ ਹੋਰ ਸਕੀਮ ਲੱਗੀ ਉਹ ਚ ਵੀ ਰੋਜ਼ ਦੀ ਹੈ।
ਉਹ ਚ ਤੂੰ ਦੂਜੇ ਲਿਆਈ ਹੋਣੀ ਨਾ, ਹਨਾ? ਰੀਜਨਲ ਰੀਜਨਲ ਹੂੰ।
ਨਹੀਂ, ਓਰੀਜਨਲ ਨਹੀਂ, ਮਤਲਬ ਜਿਹੜਾ ਬਲੂਨ ਹੈ ਨਾ ਬਸ ਉਹੀ ਇਦਾਂ ਰੋਜ਼ ਰੋਜ਼ ਬਣੇ ਉੱਤੇ।
ਅੱਛਾ।
ਇਹ ਚੀਜ਼ ਹੈ।
ਹੂੰ, ਡਿਫਰੈਂਟ ਲੁੱਕ।
ਤਿਆਰ ਤਾਂ ਹੁੰਦੇ ਰਹੀਦਾ ਹੈ।
ਪਰ ਕਦੇ ਕਦੇ ਅੱਗੇ ਨਹੀਂ ਵੀ ਆਉਂਦਾ ਸਰ।
ਲੁੱਕ ਕਿਵੇਂ ਦੀ ਲੱਗ ਰਹੀ ਹੈ ਜੀ?
ਬਹੁਤ ਸੋਹਣੀ।
ਤਿਆਰ ਤਾਂ ਹੁੰਦੇ ਰਹੀਦਾ। ਠੀਕ ਆ, ਬੜੇ ਦੋ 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 ਇੱਧਰ ਤੇ ਦੋ ਇੱਧਰ, ਬਹੁਤ ਆ। ਹੈਂ,
ਚਾਰ ਭਾਬੀ ਦੇ। ਉਹ ਕਿੱਥੇ ਤੁਹਾਡਾ ਅੱਜ ਜਿਹੜਾ ਸਿਰ ਤੇ ਲਾਉਣਾ ਵਾ?
ਸਿਰ ਤੇ ਲਾ ਦੋ ਆਖਾ ਜੂੜੇ ਤੇ ਜੂੜੇ ਤੇ ਲਾ ਦੋ।
ਹੈਗਾ ਅੱਜ, ਚੇਤਾ ਕਰਾਈ, ਲਾਉਣਾ ਹੀ।
ਗੱਡੀ 'ਚ,
ਹਾਂ।
ਆਹ
ਗੱਡੀ 'ਚ ਹੀ ਆ।
ਤੂੰ ਵੀ ਲਾਉਣਾ ਹੀ।
ਗੱਡੀ ਗੱਡੀ
ਹਾਂ, ਠੀਕ ਆ।
ਜੇ ਜੇ ਲਾਉਣ ਦਊਗੀ ਤੇ ਤਾਂ ਹੀ
ਆਪਾਂ ਸਪੈਸ਼ਲ ਲਿਆਂਦੇ ਤੇ ਲਾਏ ਇੱਕ ਦਿਨ ਵੀ।
ਹੋਰ
ਬੇਬੇ।
ਉਹਦਾ ਵੀ ਹੈਗਾ ਸੀ ਨਾ ਭਾਬੀ ਇੱਕ ਤਿੰਨ ਹੀ,
ਆਹੋ, ਦੋ ਆ।
ਤਿੰਨ ਹੀ, ਦੋ ਸੀਗੇ, ਇੱਕ ਸੁੱਟਤਾ ਉੱਥੇ ਹੀ,
ਦੋ ਹੀ। ਯਾਰ
ਇੱਕ ਮਾਰਿਆ ਪਾ ਗਿਆ ਉਹ ਪਿਆ ਹੀ ਤੇਰਾ ਹੈਂ ਜੋ ਵੀ ਹੈਗਾ ਈ ਉਹ।
ਹੂੰ।
ਮੇਰੇ ਹੱਥ 'ਚ ਕੁਛ ਹੈ ਹੀ ਨਹੀਂ, ਮੈਨੂੰ ਬੜੀ ਖੇਜ ਆਈ ਚ ਮੇਰੇ ਫੋਨ ਨਹੀਂ ਹੈਗਾ ਮੇਰੇ ਹੱਥ 'ਚ।
ਫੋਨ ਨੂੰ ਬੰਦਾ ਘੱਟ ਸੁੱਟਦਾ ਸਾਨੂੰ।
ਹੁਣ ਘੱਟ ਸੁੱਟੀ ਦਾ ਹੈ।
ਬਸ ਓਕੇ ਹੋ ਗਿਆ।
ਪੱਕੀ ਗੱਲ।
ਮੜੀ ਇੱਕ ਇੱਥੇ ਲਾ ਦੋ ਆਮੋ ਸਾਹਮਣੇ ਆ ਜੋੜ ਕੇ ਨਾ। ਹਾਂ, ਏਦਾਂ ਸਹੀ ਲੱਗੂਗਾ ਨਾ?
ਸੋਹਣਾ ਲੱਗੂਗਾ।
ਸੋਹਣਾ ਲੱਗਣਾ।
ਕਰੀ ਜਾਓ ਤਿਆਰੀਆਂ, ਕੇਕ ਤੇ ਮੈਂ ਘਰ ਜਾ ਕੱਟਣਾ।
ਹੋ
ਇੱਥੇ ਵੀ ਕੱਟਾਂਗੇ ਫਿਰ ਨਾ।
ਭਾਬੀ ਤੁਸੀਂ ਕੀ ਪਤਾ ਕੀ ਸੋਚਿਆ ਸੀ?
ਯਾਰ, ਮੈਨੂੰ ਤੇ ਇੰਜ ਲੱਗਦਾ ਭਾਜੀ ਦੀ ਫੈਕਟਰੀ ਹੁੰਦੀ ਆ ਆਪਣੀ ਜਾਂ ਬੇਕਰੀ, ਕੇਕ ਉਹਨਾਂ ਨੇ ਲਿਆਉਣਾ ਹੁੰਦਾ ਸਾਰਿਆਂ ਦਾ। ਮਿੰਟਾਂ ਮਿੰਟ ਲੈ ਆਉਂਦੇ, ਚੁੱਪ ਕਰਕੇ ਜਾਂਦੇ ਈ ਤੇ ਲਿਆ ਕੇ ਰੱਖ ਦਿੰਦੇ ਈ, ਜਿਵੇਂ ਇਹਨਾਂ ਦੀ ਆਪਣੀ ਬੇਕਰੀ ਹੁੰਦੀ ਹੈ।
ਭਾਜੀ ਹਾਂ, ਚੁੱਪ ਕਰਕੇ ਜਾਂਦਾ, ਸਹੀ ਗੱਲ ਹੈ, ਸਹੀ ਗੱਲ ਹੈ। ਲੋਕੀ ਬੇਕਰੀ ਵਾਲੇ ਦੇ ਨਾਲ ਲੱਗਦਾ ਉਹ ਭਾਈ ਵਾਲੀ ਚ ਕੰਮ, ਉਹ ਬਾਹਰ ਚ ਕੰਮ ਕੰਮ ਕਰਦਾ ਆ।
ਪਾਰਟਨਰਸ਼ਿਪ, ਪਾਰਟਨਰਸ਼ਿਪ ਆ ਜਿੰਨੀਆਂ ਬੇਕਰੀਆਂ ਨੇ ਸੰਦੀਪ ਕੋਲੇ।
ਹੈਂ, ਜਿੱਦਣ ਕਦੇ ਮੈਨੂੰ ਪਤਾ ਲੱਗ ਗਿਆ, ਮੈਂ ਵੀ ਫ੍ਰੀ ਚ ਲਿਆ ਕਰਨੀ, ਮੇਰੇ ਕੋਲ ਪੈਸੇ ਬੜੇ ਲੈਂਦਾ ਜੀ। ਹੈਂ, ਲਓ ਓਕੇ।
ਕਾਹ ਦਾ ਬਰਥਡੇ ਹਾਲੀ ਲੇਟ ਆ ਹਨਾ?
ਪਾਸ਼ਾ ਕਰੋ।
ਕਾਹਦਾ ਹੈਗਾ ਜੁਲਾਈ ਚ ਕਹਿੰਦਾ ਇਹ ਨਾ ਡਿੰਪਲ ਉਧਰ।
ਉਦੋਂ ਉਹਨਾਂ ਨੇ ਨਾਲ ਹੀ ਚੜਾਈ ਕਰ ਦੇਣਾ। ਕੱਲ ਨਾ ਕਾਜ ਡੈਡੀ ਦੇ ਸੰਦੀਪ ਫੋਨ ਆਇਆ, ਬਲੌਗ ਜੀ ਐਡ ਕਰ।
ਹੂੰ ਹੂੰ।
ਕਾਜ ਡੈਡੀ ਦਾ ਫੋਨ ਆਇਆ, ਮੈਂ ਕਹਿੰਦਾ ਡੈਡੀ ਕਹਿੰਦਾ ਕਾਸ਼ ਕਿੱਥੇ ਆ? ਮੈਂ ਉਦਾਂ ਝੂਠ ਹੀ ਕਹਿਤਾ, ਇਹ ਖਲੋਤਾ ਜਿਹੜਾ ਇੱਥੇ ਹੀ ਉਦਾਂ ਮੁੰਡਿਆਂ 'ਚ ਨਹੀਂ ਖਲੋਤਾ, ਇੱਥੇ ਖਲੋਤਾ ਸੀ। ਮੈਂ ਅੰਕਲ ਜੀ ਮੁੰਡਿਆਂ 'ਚ ਖਲੋਤਾ ਉੱਥੇ ਪਰਾਂ ਦੇ ਝੁੰਡ ਜਿਹਾ ਬਣਾ ਕੇ ਮੁੰਡੇ ਪਤਾ ਨੀ ਕੀ ਕਰਦੇ। ਕਹਿੰਦਾ ਛਿੱਤਰ ਮਾਰ ਦੇ ਕੰਜਰ ਦੇ ਸਿਰ 'ਚ ਇਹਦੇ। ਕਹਿੰਦਾ ਤੁਹਾਡੇ ਕਹਿੰਦਾ ਤੂੰ ਕੱਢ, ਕਹਿੰਦਾ ਅੰਕਲ ਕਹਿੰਦਾ ਤੂੰ
ਯਾਰ ਉਹ ਇੱਧਰ ਨੂੰ ਲਾਉਣਾ ਚਾਹੀਦਾ ਸੀ।
ਕੀ ਕਹਿਣ ਦੇ?
ਉਹ ਇੱਧਰ ਨੂੰ ਲਾਉਣਾ ਚਾਹੀਦਾ ਫਲਾਵਰ, ਉਹ ਲੁੱਕ ਗਿਆ ਨਾ ਉੱਪਰ ਵਾਲਾ।
ਕੱਢੇਗਾ ਜਰਾ। ਕਿਹੜਾ ਫਲਾਵਰ ਨੂੰ ਕਿਹਾ?
ਇੱਥੇ ਆ ਕੇ ਠੀਕ ਹੈ।
ਮੈਂ ਲੁਕਣ ਨਹੀਂ ਦੇਣਾ ਕੋਈ ਫਲਾਵਰ।
ਟੈਨਸ਼ਨ ਨਾ ਲੈ ਭਾਬੀ।
ਬਸ ਠੀਕ ਹੈ, ਲੱਗ ਗਏ ਆ। ਵੀ
ਕਿੰਨੇ ਹੋਏ ਆ?
ਨੌ ਫਲਾਵਰ ਹੀ ਗਏ, ਦੀਪ ਸਰਦਾਰ ਨੇ ਲਿਆਂਦਾ ਸੀ।
ਪੱਕੀ ਗੱਲ ਆ?
ਹਾਂ, ਨੌ ਮੈਂ ਗਿਣੇ ਸੀ, ਕਾਸ਼ ਨੂੰ ਪੁੱਛਿਓ, ਮੈਂ ਗਿਣੇ ਸੀਗੇ। ਮੈਂ ਤੁਹਾਨੂੰ ਪਤਾ ਮੈਂ ਤੇ ਬੜਾ ਹਰਾਮੀ, ਮੈਂ ਤੇ ਕੱਲੀ ਕੱਲੀ ਚੀਜ਼ ਗਿਣਦਾ ਰਹਿੰਦਾ ਇਹ ਵੀ ਤੇ
ਨਹੀਂ ਹੋਇਆ ਕੋਈ ਰੋਜ਼ ਦੇ ਤੇ ਨਹੀਂ ਬਣਾਉਣ ਚੱਲ ਗਿਆ, ਪਰ ਲਾਈਨ ਤੇ ਰੀਜਨਲ ਲਿਆਂਦਾ ਸੀ ਰੋਜ਼ ਦੇ।
ਆ ਵੇਖੋ ਭਲਾ ਇਦਾਂ ਰਹਿਣ ਦਿੰਦਾ ਹੈ।
ਆ ਪਿਆ ਵਾ ਇੱਥੇ, ਉਹ ਲਿਖ ਦੋ ਭਾਬੀ ਦਾ ਨਾਮ।
ਆ ਵੇਖੋ ਭਲਾ ਇਦਾਂ ਅੜਾਤਾ ਵਿੱਚ ਇਹ, ਬਸ ਉਹਦੇ ਵਿੱਚ ਸਹੀ ਹੋ ਗਿਆ।
ਸੋਹਣਾ ਐ ਤੇ ਹੈਪੀ ਬਰਥਡੇ ਲਿਖ ਦੋ ਜਾਂ ਫਿਰ।
ਉੱਪਰ ਹੀ ਲਾਉਣਾ ਵਾ।
ਨਹੀਂ, ਬੜਾ ਪਿਆਰਾ ਲੱਗਣ ਡਿਆ ਏ ਲੱਗ ਗਿਆ ਕੇ।
ਹੂੰ। ਚੱਲ ਲਿਖ ਲੋ, ਬਲੈਕ ਸਕੈਚ ਨਾ ਲਿਖੀਏ।
ਹਾਂ, ਉਹਦੇ ਨਾਲ ਲਿਖਣਾ ਪੈਣਾ ਵੈਸੇ।
ਹੂੰ। ਓਏ, ਹਾਏ ਤੁਹਾਡੀ ਤੇ ਉਹ ਵੀ।
ਠੀਕ ਆ, ਠੀਕ ਹੈ ਜੀ।
ਆ ਕੀ ਦੇਖ ਲਈ?
ਉਹ ਗੱਡੀ ਦੀ ਚਾਬੀ ਹਨਾ।
ਹੂੰ।
ਕਈ ਵਾਰ ਬੰਦਾ ਐਂ ਕਰ ਦਿੰਦਾ, ਮਜ਼ਾ ਮਜ਼ਾ ਹੁੰਦਾ ਨਾ ਇਹ ਚੀਜ਼ਾਂ ਕੱਟਣ ਦਾ ਹੈ। ਉਦੋਂ ਉਹਨੇ ਕੀਤਾ ਗੰਜੇ ਨੇ ਕਾਗਜ਼ ਕੱਟਿਆ ਬਰੀਕ ਬਰੀਕ, ਜਿੱਦਾਂ ਬੋਰਾ ਢੇੜਤਾ ਹੁੰਦਾ ਇਦਾਂ ਉਹਨੇ ਕੱਟ ਛੜਿਆ ਇੱਥੇ ਹੇਠਾਂ ਲਾ ਕੇ।
ਪਾਗਲ ਜਿਹਾ ਉਹ।
ਇੱਥੋਂ ਹੁਣ ਕੇਕ ਲੈ ਜਾਈਏ ਵੀ ਸਲੂਨ। ਚਲੋ ਛੋਟਾ ਜਿਹਾ ਕੇਕ ਕੱਟ ਲੈਨੇ ਬਸ। ਆਹ ਨਵੀਂ ਸਟਿੰਗ ਆ ਗਈ ਆ, ਵੇ ਕਲਰ ਚੈੱਕ ਕਰ। ਇਹ ਕਿਸ ਤਰ੍ਹਾਂ ਦਾ ਤੇਲ ਪਾਇਆ ਇਹ ਚ?
ਸਰੋਂ ਦੇ ਤੇਲ।
ਸਰੋਂ ਤੇਲ ਨਾ ਕੰਡਿਆਂ ਵਾਲਾ ਫੜਨਾ, ਕੰਡਿਆਂ ਵਾਲਾ
ਇਹ ਨਹੀਂ ਚਾਹੀਦਾ, ਉਹ ਪਿਛਲਾ ਕਰਨਾ, ਉਹ ਕੇਕ ਬੜਾ ਘੈਂਟ ਹੁੰਦਾ ਉਹ ਵਾਈਟ ਵਾਲਾ।
ਜਿਹੜਾ ਉਹ ਗਰੀ ਵਾਲਾ, ਗਰੀ ਵਾਲਾ।
ਹਾਂ, ਵੇਖ ਲਓ ਬਾਕੀ ਜਿਹੜਾ ਮੈਂ ਪਚਾ ਲੂੰਗਾ, ਬਾਕੀ ਦਾ ਨਹੀਂ ਪਤਾ ਮੈਨੂੰ।
ਮਮਾ ਇੰਨੀ ਗਰੀ ਪਚਾ ਲੋਗੇ? ਪਹਿਲਾਂ ਦੱਸ ਮੈਨੂੰ ਪਹਿਲਾਂ। ਚੱਲ ਠੀਕ ਆ। ਆਹ ਕਾਲਾ ਜਿਹਾ ਬੜਾ ਨਹੀਂ ਖੁਸ਼ ਹੋ ਖਾਂਦਾ ਕਿ ਜਾਲੀ ਵਾਲਾ ਲੈ ਲਿਆ ਜਿਹੜਾ ਜਿਹੜੀ ਦਰਵਾਜ਼ੇ ਨਾਲ ਲੱਗਦੀ ਜਾਲੀ ਉਹ ਘੁਮਾਈ ਆ।
ਨਹੀਂ ਕਾਲਾ, ਉਹ ਨਹੀਂ ਕਾਲਾ ਕੋਈ ਉਹ ਨਹੀਂ ਕਾਲਾ ਨਹੀਂ ਕਾਲਾ ਯਾਰ, ਇਹ ਚੋਕਲੇਟ ਖਾ ਸਕਦੇ ਹੁਣ, ਉਹ ਵਾਈਟ ਵਾਲਾ ਖਾਣਾ।
ਚੱਲ ਉਹ ਖਾ ਲੈਂਦੇ।
ਹਾਂ, ਮੈਂ ਵੀ ਕੇਕ
ਮੈਨੂੰ ਲੱਗਦਾ ਨਾਲ ਲਿਖਾ ਦੋ ਹਰਗੁਣ ਦੀ ਮੰਮੀ। ਆਹ ਵਾਲਾ ਕੇਕ ਕਰਵਾ ਲਿਆ ਆਹ ਵਾਲਾ, ਇਹ ਸਹੀ ਹੈ ਯਾਰ। ਆਹ ਕਰੋ ਚੈੱਕ ਯਾਰ, ਬਦਾਮ ਚੰਗਾ ਰ ਉੱਤੇ ਰਗੜ ਕੇ ਪਾਇਆ ਵਾ। ਨਹੀਂ ਨਹੀਂ ਖਿੱਲਰ ਜਾਣਾ ਹੀ ਆ, ਨਾ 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 ਇਹ ਕੰਮ ਨਾ ਕਰਦੇ ਕਿਤੇ। ਹੂੰ ਜਾ ਚਾ ਵੀਰ ਨੂੰ ਕਹਿ, ਕਹਿੰਦਾ ਵੀਰ ਨੂੰ ਭਾਜੀ ਇਹ ਕੌਲੀ ਖੋਲਣ ਤੇ ਰੱਖ ਲਓ।
ਅੱਲਾ ਕਰਾ ਦੇ।
ਲੈ ਵੀ ਇੱਧਰ ਕੇਕ ਰੱਖਤਾ ਆ ਤੇ ਬੰਦੇ ਰੈਡੀ ਨੇ ਕੱਟਣ ਵਾਸਤੇ, ਵੱਢਣ ਵਾਸਤੇ ਕੇਕ।
ਦਿਲ ਵੇਖੋ ਕਿੱਦਾਂ ਕੱਟ ਕੁੱਟ ਕੇ ਉਡਾਤੇ।
ਇੱਧਰ ਖਾਣ ਲਈ ਵੀ ਰੈਡੀ ਨੇ, ਇੱਧਰ ਵੀ ਖਾਣ ਲਈ ਵੀ ਰੈਡੀ ਨੇ।
ਖਾਣ ਲਈ ਵੀ ਤਿਆਰ ਨੇ ਆਡੀਅੰਸ ਆਪਣੀ ਜਿਹੜੀ ਆ।
ਦੰਦ ਦੰਦਾਂ ਤੇ ਰੇਤੀ ਲੱਗ ਗਈ ਆ,
ਚੰਚਨਾਹਟ ਹੋਣ ਡਈ ਫ੍ਰੀ ਦਾ ਖਾਣ ਵਾਸਤੇ।
ਦੰਦਾਂ ਤੇ ਰੇਤੀਆਂ ਲੱਗ ਗਈਆਂ ਵਾ।
ਮੈਡਮ ਨੇ ਕਰਲ ਪਵਾ ਲਏ ਆ ਤੇ ਹੁਣ ਫਲਾਵਰ ਸੁੱਟਣੇ ਸ਼ੁਰੂ ਕਰਤੇ ਆ। ਵਾਹ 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 ਵਾਹ, thank you so much ma'am.
ਜਗ੍ਹਾ ਦੀ ਕਿਹੜੀ ਆਉਂਦੀ
ਚਲ ਬਹੁਤ ਵਧੀਆ, ਬਹੁਤ ਵਧੀਆ, ਐਂਡ ਲੈਵਲ ਕੰਮ ਹੈ।
ਆਈ ਬਣੀ ਆ ਗਈ।
ਹਾਂ ਨਾ ਪਿਘਲ ਜੇ
ਮੈਂ ਆਪਣੀ ਟਿਣ ਤੇ ਲਾ।
ਉਹ ਯਾਰ ਗੰਜੇ ਇੱਥੇ ਉਹੀ
ਉਹ ਖਲੋਣਾ ਹੀ ਨਹੀਂ ਤੇ।
ਲੋ ਹੋ ਗਿਆ ਬਸ।
ਲੁੱਕ ਨਹੀਂ ਆਉਣੀ।
ਭੱਜ ਭੱਜ।
ਹੈ ਚਾਲੂ ਸੇਵ ਕਰ।
ਚੱਲ ਆ।
ਚੱਲ ਸੇਵ ਕਰਨਾ ਸਾਰਿਆਂ ਵਾਲਾ।
ਉਦੋਂ ਕਿਹਾ ਸੀ ਥੋੜੇ ਜਿਹੇ ਬੰਨੋ ਟੰਗੋ।
ਹਰਗੁਣ ਕੇਕ ਕੱਟੋ। ਚਲੋ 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 ਮੈਡਮ, ਤੁਸੀਂ ਆ ਜਾਓ ਉਧਰਲੀ ਸਾਈਡ, ਤੁਸੀਂ ਆ ਜਾਓ ਮਿੰਟ ਮਿੰਟ, ਤੁਸੀਂ ਆਓ ਮਿੰਟੋ ਮਿੰਟ ਹੀ, ਤੁਸੀਂ ਆਓ।
ਜਾ ਯਾਰ ਨੂਰ, ਤੂੰ ਚੱਲ ਜਾ।
ਚੱਲ ਜਾ ਮੈਡਮ ਨੂੰ ਪਤਾ ਕਰ ਲਵੋ ਆਏ ਤੁਸੀਂ।
ਚੱਲ ਆ।
ਬਕਵਾਸ ਕਰਦਾ।
ਚਲੋ ਚਲੋ ਚਲੋ,
ਚਲੋ ਯਾਰ।
ਅੱਗੋਂ ਚੱਲ ਕੇ ਕੱਟੀਏ।
ਫੂਕ ਤਾਂ ਮਾਰ ਦੋ।
ਫੁੱਲ ਨੇ।
Happy birthday to you, happy birthday.
happy
ਹਾਂ ਹਾਂ, ਕਰਨਾ ਬਣਦਾ ਹੈ ਆ ਬਸ ਹੀ। ਵਾਹ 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 ਵਾਹ।
ਨਾ ਨਾ ਸਾਰਾ ਟੱਬਰ ਹੀ ਪੈ ਗਿਆ। ਉਹਦੇ ਤੇ ਮੂੰਹ ਤੇ ਪਾ ਦੋ ਹਰਗੁਣ ਦੇ
ਚਲੋ
ਹਾਏ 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 ਹਾਏ।
ਆਪ ਨੂੰ।
ਇਦਾਂ ਕਰੋ।
ਇਹ ਕੀ ਆ? ਇੱਥੇ ਪਾਓ।
ਮੁਬਾਰਕਾਂ ਬਹੁਤ ਬਹੁਤ ਤੁਹਾਨੂੰ।
ਲਿਆਓ ਮੈਂ ਖਵਾਵਾਂ ਤੁਹਾਨੂੰ। Happy birthday to you.
ਹੁਣ ਇੱਕ ਦੋ Photo click ਕਰ ਦੋ ਸਾਡੀਆਂ।
ਸਤਾ ਨਹੀਂ।
ਇਦਾਂ ਇਦਾਂ ਇਦਾਂ
ਕੇਕ ਕੇਕ ਵੱਢ ਕੇ ਸਾਰੇ ਜਣੇ ਇੱਕ ਬਾਹਰ ਫੋਟੋ ਕਰਾ ਲੈਣੇ।
ਹੂੰ ਇੱਕ ਫੋਟੋ ਕਲਿੱਕ ਕਰੀਏ ਮੈਡਮ ਨੂੰ।
ਬਾਹਰ ਬਾਹਰ ਕੇਕ ਮੰਗਣ ਦਾ।
ਬਾਹਰ ਆਏ। ਨਹੀਂ ਮੰਗਦੇ ਉਹ, ਨਹੀਂ ਕੋਈ ਨਹੀਂ।
ਉਹ ਬਾਹਰ ਜਨਤਾ ਬੜੀ ਓ।
ਨਹੀਂ, ਇੱਥੇ ਫੋਟੋ ਕਲਿੱਕ ਕਰ ਦੋ ਇਦਾਂ।
ਜਨਤਾ ਨੇ ਹਨਾ।
ਓ ਓਏ ਜਾ ਯਾਰ, ਆਹ ਤੇ ਕੰਮ ਹੀ ਬੜਾ ਖਰਾਬ ਕਰਤਾ ਤੇ
ਮੈਨੂੰ ਉਸਤਾਦ ਦੱਸ ਦੇ ਸਹੀ। ਜਾ ਯਾਰ ਉਸਤਾਦ, ਪਰ ਆਹ ਕੰਮ ਗਲਤੀ ਤੇਰਾ।
ਚੰਗੇ ਪਟਾਕੇ ਚਲਾਏ।
ਪਰ ਉਸਤਾਦ ਜੀ, ਆਹ ਕੰਮ ਤੁਹਾਡਾ ਗਲਤ ਜੇ ਭਰਾਵਾ, ਏਦਾਂ ਕਿਸੇ ਨੂੰ ਕੁਛ ਹੋ ਹੀ ਸਕਦਾ ਵਾ, ਯਕਦਮ ਲਿਆ ਕੇ ਜੀ।
ਕਿੱਦਾਂ ਟੇਸਟ ਆ? ਬਹੁਤ ਵਧੀਆ। ਪਹੁੰਚ ਗਏ ਆਪਾਂ ਘਰੇ। ਕਿਰਨ ਦੀਦੀ ਹੁਣੀ ਅਜੇ ਤੱਕ ਆਏ ਨਹੀਂ, ਉਹਨਾਂ ਦੀ ਵੇਟ ਕਰਨ ਦੇ ਆ। ਉਹਨਾਂ ਨੂੰ ਵੀ ਇਨਵਾਈਟ ਕੀਤਾ ਸੀਗਾ ਅੱਜ ਤੇ ਆਏ ਨਹੀਂ, ਕੱਲ੍ਹ ਉਹ ਅੰਮ੍ਰਿਤਸਰ ਗਏ ਸੀਗੇ। ਹਾਂਜੀ, ਡੈਡੀ ਪਾਠ ਕਰਨ ਦੇ। ਕਿਰਨ ਦੀਦੀ ਹੁਣੀ ਆਏ ਆ। ਇੱਧਰ ਭਾਜੀ। ਅੱਜ ਤਾਂ ਇਹ ਦੁਕਾਨ ਜਿਹੜੀ ਕਲੋਜ਼ ਹੀ ਹੈ ਨਾ ਸੰਡੇ ਵਾਲੇ ਦਿਨ ਕਦੀ ਆ। ਮੈਂ ਅੱਗੇ ਹੁਣ ਫਿਰ ਫਿਰ ਵੀ ਲੇਟ ਹੋ ਗਏ।
ਸ਼ਾਮੀ ਇੱਕ ਬੰਦਾ ਤੇ ਇੱਕ ਜਨਾਨੀ, ਸ਼ਾਮੀ ਆਏ ਸੀ ਜਨਾਨੀ ਤੇ ਇੱਕ ਬੰਦਾ ਸੀ, ਡਰ ਗਿਆ ਸੀ, ਆਖਿਆ ਪਤਾ ਨੀ ਕੌਣ ਆਇਆ।
ਉਹਨੂੰ ਬੜੀ ਖੁਸ਼ੀ ਚੜਦੀ ਯਾਰ।
ਪਾਣੀ ਪੀਣਾ ਕਿਉਂ?
ਨਾ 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 ਨਾ, ਬਸ ਹਰਗੁਣ, ਹਰਗੁਣ ਤੈਨੂੰ ਨਾ।
ਕੇਕ ਨਹੀਂ ਯਾਰ ਹੁਣ ਬਣਾਉਣਾ, ਪੇਸਟਰੀਆਂ ਕਰ ਲੈਂਦੇ ਯਾਰ। ਨਹੀਂ ਨਹੀਂ, ਆਹ ਜਿਹੜੀਆਂ ਪਿੰਕ ਜਿਹੀਆਂ ਕਰਨੀਆਂ ਜੀ। ਹਾਂਜੀ ਹਾਂਜੀ, ਇਹੋ ਹੀ ਇਹੋ ਹੀ। ਨਹੀਂ, ਉੱਪਰ ਵਾਲੀਆਂ ਪਿੰਕ ਪਿੰਕ ਯਾਰ। ਉਹ ਆਹ ਤੇ ਭਾਜੀ ਨੇ ਕੰਮ ਟੇਢਾ ਹੀ ਕਰਤਾ ਸਾਰਾ ਸਿਸਟਮ। ਆਹ ਤੇ ਪੇਸਟਰੀਆਂ ਮੁੱਦੀਆਂ ਹੋ ਗਈਆਂ,
ਨਹੀਂ, ਮੋਦੀਆਂ ਥੋੜੀਆਂ ਹੋਈਆਂ ਵਾ, ਠੀਕ ਵਾ।
ਉਹ ਹੋ ਗਈਆਂ ਗੁਰੂਆ ਮੁੱਦੀਆਂ ਮੁੱਦੀਆਂ ਹੋ ਗਈਆਂ।
ਉਹ ਨਹੀਂ ਮੋਦੀਆਂ।
ਉਦਾਂ ਹੀ ਉਦਾਂ ਬੰਦਾ ਕਹਿੰਦਾ ਭਾਜੀ ਮੁੱਦੀਆਂ ਕਰਕੇ ਖਾਇਓ, ਮਿੱਠੀਆਂ ਜ਼ਿਆਦਾ ਆ। ਆਹ ਲਓ ਫੜੋ।
ਦੇਤਾ ਦੁੱਧ ਮੁੰਡੇ ਨੂੰ।
ਹੈਂ ਨਾ ਕੱਟ ਕੇ ਕਹਾਂਗਾ। ਹਾਂਜੀ, ਸਬੂਤੀਆਂ ਹੀ ਆ ਕਿ ਮੈਂ ਤਾਂ ਹੱਸਣ ਡਿਆ ਆ। ਧਿਆਨ ਨਾਲ ਧਿਆਨ ਨਾਲ, ਡੱਬਾ ਖੁੱਲਾ ਹੀ ਹੋ।
ਦੋ ਮਿੰਟ ਠੀਕ ਹੈ।
ਵਧੀਆ ਹੋ।
One two three. ਇਧਰ ਮੈਚ ਵੀ ਚੱਲਣ ਡਿਆ ਤੇਰਾ। ਕਲੈਪਿੰਗ ਕਲੈਪਿੰਗ ਫਤਿਹ।
ਚਲੋ ਕਲੈਪਿੰਗ ਕਰ ਦੋ, ਕਰ ਦੋ, ਕਰ ਦੋ, ਕਰ ਦੋ, ਕਰ ਦੋ ਸਾਰੇ ਜਣੇ। ਚਲੋ ਕੱਟੋ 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 ਕੱਟੋ। Happy birthday to you, happy birthday to you, bus happy birthday to you.
Birthday happy ਕਰ ਦਿਓ, ਕਰ ਦਿਓ, ਕਰ ਦਿਓ। ਲੈ ਖਵਾ ਦੋ, ਖਵਾ ਦੋ, ਖਵਾ ਦੋ ਕੇਕ ਵੀ ਆ।
ਇੱਥੇ ਇੱਥੋਂ ਖਵਾਈ ਜਾਈ, ਇੱਥੇ ਇੱਥੇ ਇੱਕੋ ਝੂਠੀ ਕਰੋ।
ਆਏ ਆਏ ਚੱਲਣ ਡਿਆ ਉਹ ਜਿਆਦੀ ਇਹ 'ਚ ਮਸਾਲਾ
ਹਾਂ ਚੱਲਣਾ ਵਾ ਪਰ ਪਾਪਾ ਨੇ ਬਾਬਾ ਮਸ ਬਰੂਦ ਚੰਗਾ ਏ।
ਮਸਾਲਾ ਜ਼ਿਆਦਾ ਭਰਿਆ ਇਹ 'ਚ।
ਮੈਂ ਮੈਂ ਕਰਦਾ ਰਹਿ ਗਿਆ।
ਬਣਾਈ ਜਾਂਦੇ ਨੇ ਵੱਡੇ ਬੰਦੇ ਤੇਰਾ ਥੋੜੀ ਹੈ।
ਉਹ ਕਰਦ ਨੂੰ ਲਾ ਕੇ ਬੈਠੀ।
ਮੰਮਾ ਖਾ ਲਓ, ਮੰਮਾ ਮੰਮਾ ਦੋ, ਮੰਮਾ ਦੋ।
ਚਲੋ ਚਲੋ ਚਲੋ, ਓਏ ਓਏ ਓਏ, ਨਹੀਂ ਨਹੀਂ ਨਹੀਂ, ਕਲ ਕਲਪ ਗਿਆ, ਕਲਪ ਗਿਆ।
ਚੱਲ ਬਾਹਰ
ਤੁਹਾਨੂੰ ਖਵਾਉਣ ਲੱਗੀ ਆ।
ਓ
ਕਰ ਦੋ, ਤਿੱਖੀ ਆ।
ਮੰਮਾ
ਧਿਆਨ ਨਾਲ, ਧਿਆਨ ਨਾਲ, ਕੀ ਕਰਦਾ ਨਾ ਮਰ ਜੇ।
ਚਲੋ ਯਾਰ।
ਕਹਿੰਦਾ ਨਹੀਂ ਜਰਾਬਾਂ। ਚੱਲ ਲਾ ਦੋ, ਲਾ ਲਾ ਦੋ, ਲੰਮੀ ਲੱਗਦੀ, ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ, ਲਾ ਦੋ।
ਆਲੂ ਤੁਹਾਨੂੰ ਵੀ ਖਵਾ ਦੂੰ।
ਨੱਕ ਤੇ ਲਾ ਕੇ ਮੰਮੀ ਦੇ।
ਲੈ ਹਰ ਪੁੱਤ।
ਮ- ਮੰਮੀ ਨੇ ਵੀ ਲਾਤੀ।
ਚੱਲ।
ਖਾ ਲਿਆ ਈ। ਉਹ ਕਿੰਨਾ ਖੁਸ਼ ਹੋਇਆ ਉਧਰ ਵੇ। ਲੱਕ ਟੁਣੂ ਟੁਣੂ ਕੰਡਿਆ ਈ। ਲੱਕ ਟੁਣੂ ਟੁਣੂ, ਲੱਕ ਟੁਣੂ ਟੁਣੂ।
ਆ ਮੂੰਹ ਮੂੰਹ
ਆ ਭਾਈ ਮੇਰੇ ਵੱਲੋਂ ਗਿਫਟ। ਇਹ ਉੱਠ ਉੱਠ ਜਾ, ਮੈਂ ਦਬਕਾ ਮਾਰ ਲਈ। ਅਰੇ ਇਹ ਬੜਾ ਸੋਹਣਾ ਹੈ। ਇਹ ਦੋਵੇਂ ਚੀਜ਼ਾਂ ਹੀ। ਚੱਲ ਵੇਖ ਖੋਲ ਕੇ। ਹੂੰ ਸੋਹਣਾ। ਠੀਕ ਹੈ। ਆਹ ਮੈਂ ਚੁੰਨੀ ਵੇ, ਮੈਂ ਸਪੈਸ਼ਲ ਬਣਵਾਈ ਮੈਂ। ਆਹ ਹੋਰ ਵੱਖਰਾ ਕੱਪੜਾ ਲਿਆਂਦਾ ਮੈਂ ਮੁੱਲ, ਫੇਰ ਇਹ ਵੀ ਵੱਖਰਾ, ਫੇਰ ਇਹਦੀ ਲੈਸ ਲਵਾਈ।
ਸੋਹਣਾ ਬਹੁਤ।
ਹਾਂ ਆਹ ਇਹਦੀ ਬੋਟਮ ਹੀ।
ਠੀਕ ਹੈ, ਚੱਲ ਹੁਣ ਪਾ ਕੇ ਆ ਜਾ। ਆਹ ਪਾਉਣਾ ਹੈ ਕਿ ਪਾ ਕੇ ਫਿਰ ਜਾਣਾ ਹੈ। ਠੀਕ ਹੈ, ਪਸੰਦ ਹੈ ਜਾ। ਸਹੀ ਲਟਕਣਾ ਉਹਦੇ ਕੋਲ ਚੇਂਜ ਕਰਾਉਣੇ ਆ। ਮੈਂ ਉਹਨੂੰ ਉਦੋਂ ਲਾਮਾ ਦੇਤਾ, ਮੈਂ ਕਿਹਾ ਵੀ ਆਹ ਸਹੀ ਨਹੀਂ ਹੈਗੇ। ਮੈਂ ਕਿਹਾ ਆਹ ਕਿੱਦਾਂ ਕੱਪੜਾ ਦਿਖਣ ਡਿਆ। ਮੈਂ ਕਿਹਾ ਇਹ ਲਟਕਣ ਹੋਣੇ ਚਾਹੀਦੇ ਸੀ ਐਦਾਂ, ਐਦਾਂ ਹੋਣੇ ਚਾਹੀਦੇ ਸੀ ਐਦਾਂ।
ਹਮ। ਹਾਂ।
ਠੀਕ ਨੀ ਗੱਲ ਸਹੀ ਹੈ ਨਾ?
ਸੋਹਣਾ।
ਹਾਂ, ਘੇਰੇ ਤੇ ਮੈਂ ਲਾਏ ਆ ਵੀ ਜ਼ਿਆਦਾ ਵੀ ਭਾਰੇ ਹੋਣੇ, ਮੈਂ ਘੇਰੇ ਵੀ ਨਹੀਂ ਲਾਏ ਬਸ। ਠੀਕ ਹੈ, ਸਹੀ। ਸੰਦੀਪ ਚੁੰਨੀ ਸਿਰ ਤੇ ਲੈ ਕੇ ਦੇਖਣ ਦੇ ਐਨ ਦੇਖੋ, ਸੋਹਣਾ ਨਾ?
ਸੋਹਣਾ, ਬਹੁਤ ਸੋਹਣਾ।
ਮੇਰੀ ਪਸੰਦ ਚੰਗੀ, ਮੇਰੀ ਪਸੰਦ ਮਾੜੀ ਹੋ ਹੀ ਨਹੀਂ ਸਕਦੀ।
ਬਹੁਤ ਜ਼ਿਆਦਾ।
ਹੂੰ। ਚਲ ਠੀਕ ਹੈ, ਚਲੋ ਕੋਈ ਨਹੀਂ, ਰਹਿਣ ਰਹਿਣ ਦੋ ਫਿਰ ਆਪਣਾ ਅੱਜ ਰਹਿਣ ਦਾ ਨਹੀਂ ਪਾਉਣਾ ਤੇ ਕਿਉਂਕਿ ਘੜੀ ਪਲ ਤੇ ਜਾਣਾ ਸੀ, ਰੋਟੀ ਖਾ ਕੇ ਤੇ ਆ ਜਾਣਾ। ਠੀਕ ਹੈ, ਫੇਰ ਕਿਸੇ ਦਿਨ ਜਦੋਂ ਕਦੇ ਵਾਂਢੇ ਜਾਵਾਂਗੇ ਨਾ, ਫਿਰ ਉਸ ਦਿਨ ਪਾ ਲਿਓ ਹਨਾ। ਨਾਲੇ ਪੁਰਾਣਾ ਨਾ ਹੋਊਗਾ ਵੀ, ਨਹੀਂ ਤੇ ਫਿਰ ਜੇ ਅੱਜ ਪੈ ਗਿਆ ਫਿਰ ਉਸ ਦਿਨ ਫੇਰ ਪਾਉਣਾ, ਫਿਰ ਪੁਰਾਣਾ ਹੋ ਜਾਣਾ ਹੈ ਹਨਾ। ਠੀਕ ਹੈ, ਚਲੋ ਹੁਣ ਹੁਣ ਆਪਾਂ ਚੱਲੇ ਆ ਰੋਟੀ ਖਾਣ ਵਾਸਤੇ, ਬਾਹਰ ਚੱਲਦੇ ਆਂ ਤੇ ਨਾਲ ਭਾਜੀ ਹੁਣਾਂ ਨਾਲ ਲੈ ਚੱਲਦੇ ਆਂ। ਚਟਨੀ ਖਾਣੀ? ਚਟਨੀ ਲੈ, ਇਹ ਕਿਹੜੇ ਹਿਸਾਬ ਨਾਲ ਤੇਰੇ ਵੀਰ ਨੇ ਬਣਾਈ ਹੈ। ਓਕੇ, ਚੱਲੇ ਆ ਪ੍ਰਸ਼ਾਦਾ ਪਾਣੀ ਛਕਣ, ਮੰਮੀ ਡੈਡੀ ਨੇ ਘਰੇ ਖਾ ਲਿਆ ਹੈ। ਇੱਥੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਇੱਥੇ ਬਹਿ ਜਾਓ। ਇੱਧਰ ਬਹਿ ਜੀ। ਹਾਂ, ਇੱਥੇ ਠੀਕ ਹੈ ਕੰਮ ਜਿਹਾ। ਨਹੀਂ, ਬਹਿ ਜਾ, ਆਏ ਬਹਿ ਜਾ ਗਾ ਯਾਰ, ਇੱਥੇ ਬਹਿ ਜਾ ਮੇਰਾ ਭਰਾ, ਇੱਥੇ ਸਹੀ ਹੈ ਕੰਮ। ਕੀ ਹਾਲ ਭਾਜੀ? ਮੈਂ ਵਧੀਆ ਵਧੀਆ।
ਫਿਰ ਫੇਰ ਪਨੀਰ ਉਹ ਕਹਿੰਦੇ
ਖਾਣਾ ਕੁਛ
ਪਨੀਰ ਭੁਰਜੀ ਨਾ, ਨਾ ਨਾ ਨਾ, ਪਨੀਰ ਨੂੰ ਛੱਡ ਦੋ ਨਾ ਯਾਰ, ਕੋਈ ਹੋਰ ਕੋਈ।
ਖਾਣਾ ਨੀ। ਕੜਾਹੀ ਦਾਲ।
ਇੰਨਾ ਹੀ ਹੁੰਦਾ ਮਾਸਾ ਕੁ।
ਕਿੱਥੇ ਆ ਰਾਈਸ ਹੋਣੇ ਆ।
ਰੋਟੀ ਰਾਟੀ ਖਾ ਲਈ, ਨਾਲੇ ਕੁਝ ਗੱਲਾਂ ਬਾਤਾਂ ਕੀਤੀਆਂ, ਹੁਣ ਚੱਲੇ ਆ ਘਰੇ। ਚੱਲੀਏ ਜੀ? ਉਹ ਲੈ ਧੌਣ ਹੀ ਉਹਦੀ ਠਾਂ ਕਰਦੇ ਤੁਸੀਂ ਦੀ ਯਾਰ, ਸਰਵਾਈਕਲ ਹੋ ਜਾਣਾ ਜੀ।
ਇਹਨੂੰ ਕਿੱਥੋਂ ਕੱਢਿਆ?
ਉਹਦੀ ਦਾੜ 'ਚ ਧਾਗਾ ਫਸਿਆ।
ਧਾਗਾ ਫਸਿਆ ਪਿਆ।
ਉਹ ਫਸਿਆ ਵਾਕਿਆ ਹੀ, ਕੱਢ ਦੋਗਾ ਫਿਰ। ਹਾਂ,
ਦਾਦਾ ਕਰੇ ਮੂੰਹ ਹੀ ਵਿੰਗਾ ਹੋ ਗਿਆ ਤੇਰਾ।
ਲਕਵਾ ਹੋ ਗਿਆ। ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਸਾਰੇ ਜਣੇ। Bye bye.